ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ ਜਿੰਨੇ ਹਮਾਇਤੀ ਨੇ, ਐਂ ਪ੍ਰਤੀਤ ਹੋਣ ਲੱਗ ਗਿਆ ਕਿ ਉਹ ਤੋਂ ਦੁੱਗਣੇ ਉਹਨਾਂ ਦੇ ਵਿਰੋਧੀ ਬਣਦੇ ਜਾ ਰਹੇ ਆ। ਲਗਾਤਾਰ ਕੋਈ ਨਾ ਕੋਈ ਲੀਡਰ ਉੱਠਦਾ ਹੈ ਜਾਂ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਹੈ ਜੋ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਵਿੱਚ ਖੜਾ ਹੋ ਜਾਂਦਾ ਹੈ, ਜਾਂ ਕਹਿ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਕ ਦੀ ਗੱਲ ਕਰ ਲੈਂਦਾ। ਕਈ ਵਾਰ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਕ ਦੀ ਗੱਲ ਕਰਨ ਤੋਂ ਬਾਅਦ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਵੀ ਦਿਖਾ ਦਿੱਤਾ ਜਾਂਦਾ। ਖੈਰ, ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਿਕੰਦਰ ਸਿੰਘ ਮਲੂਕਾ ਇੱਕ ਬਿਆਨ ਦਿੰਦੇ ਨੇ। ਸਿਕੰਦਰ ਸਿੰਘ ਮਲੂਕਾ ਉਹ ਲੀਡਰ ਨੇ ਜਿਹੜੇ ਪਹਿਲਾਂ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਵੀ ਰਹੇ ਨੇ, ਔਰ ਉਸ ਤੋਂ ਪਹਿਲਾਂ ਜੇ ਅਕਾਲੀ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਅਕਾਲੀ ਲੀਡਰਸ਼ਿਪ ਦੇ ਨਾਲ ਬੜੀ ਨੇੜਤਾ ਉਹਨਾਂ ਦੀ। ਹੁਣ ਵੀ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਤਾਂ ਕਹਿੰਦੇ ਸਾਰਿਆਂ ਨਾਲ ਗੱਲ ਹੁੰਦੀ ਹੈ, ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੈਂਦੇ ਨੇ, ਹੋਰ ਬਾਕੀ ਲੀਡਰਾਂ ਦਾ ਨਾਮ ਲੈਂਦੇ ਨੇ, ਸਾਰਿਆਂ ਨਾਲ ਗੱਲਬਾਤ ਹੁੰਦੀ ਹੈ, ਵਿਚਾਰ ਕਹਿੰਦੇ ਮੈਂ ਆਪਣੇ ਸਾਂਝੇ ਕਰਦਾ ਹਾਂ, ਤੇ ਇਹ ਵੀ ਕਹਿਣਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨ ਲੈਣਾ ਚਾਹੀਦਾ। ਔਰ ਨਾਲੋਂ ਨਾਲ ਕੁਝ ਗੱਲਾਂ ਵਿਸ਼ੇਸ਼ ਸਾਂਝੀਆਂ ਕੀਤੀਆਂ। ਉਹਨਾਂ ਨੇ ਸਾਫ਼ ਕਿਹਾ ਕਿ ਸੱਤ ਮੈਂਬਰੀ ਕਮੇਟੀ ਜਦੋਂ ਬਣਾਈ ਹੋਈ ਹੈ ਤੇ ਫਿਰ ਪਾਰਟੀ ਕਿਉਂ ਆਪਣੇ ਪੱਧਰ ਦੇ ਉੱਤੇ ਐਕਸ਼ਨ ਕਰ ਰਹੀ ਹੈ, ਇਹ ਪ੍ਰੋਗਰਾਮ ਉਲੀਕ ਰਹੀ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਦੋ ਤਰੀਕੇ ਦੇ ਨਾਲ ਪੈਰਲਲੀ ਇਹ ਚੀਜ਼ ਨਹੀਂ ਚੱਲ ਸਕਦੀ। ਜਿਵੇਂ ਕਿ ਉਹ ਕਹਾਵਤ ਹੁੰਦੀ ਹੈ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿੰਦੀਆਂ, ਉਵੇਂ ਹੀ ਸੱਤ ਮੈਂਬਰੀ ਕਮੇਟੀ ਤੇ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਈ ਗਈ ਜਿਹੜੀ ਆਪਣੀ ਕਮੇਟੀ ਹੈ, ਇਹ ਦੋ ਕਮੇਟੀਆਂ ਨੇ। ਹੁਣ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਕੰਮ ਸੀਗਾ, ਹਾਲਾਂਕਿ ਉਹਨੂੰ ਲੈ ਕੇ ਹੁਣ ਇਹ ਗੱਲਾਂ ਹੋ ਰਹੀਆਂ ਕਿ ਉਸ ਕਮੇਟੀ ਦੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਹੋਈ ਹੈ। ਇਹ ਇਲਜ਼ਾਮ ਅਕਾਲੀ ਲੀਡਰਸ਼ਿਪ ਦੇ ਉੱਤੇ ਬਖੂਬੀ ਲੱਗੇ ਨੇ। ਪਰ ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਦਾ ਸਾਫ਼ ਦਾਅਵਾ ਆ ਕਿ ਸੱਤ ਮੈਂਬਰੀ ਕਮੇਟੀ ਦੇ ਆਧਾਰ ਦੇ ਉੱਤੇ ਚੱਲਣਾ ਚਾਹੀਦਾ ਸੀ। ਉਹ ਕਹਿੰਦੇ ਕਿ ਜੇ ਸੱਤ ਮੈਂਬਰੀ ਕਮੇਟੀ ਦੇ ਵੱਲੋਂ ਚੁਣੇ ਗਏ ਮੈਂਬਰਸ ਇਹ ਵੀ ਦਾਅਵਾ ਕਰ ਦਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਬਤੌਰ ਪ੍ਰਧਾਨ ਚੁਣਨਾ ਹੈ, ਤੇ ਫਿਰ ਜ਼ਾਹਿਰ ਤੌਰ ਦੇ ਉੱਤੇ ਕਹਿੰਦੇ ਕਿ ਮੈਂ ਉਹਨੂੰ ਮੈਂ ਉਸ ਫੈਸਲੇ ਨੂੰ ਜ਼ਰੂਰ ਮੰਨਦਾ। ਹਾਲਾਂਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਸੁਧਾਰ ਲਹਿਰ ਦੇ ਲੀਡਰ ਇਹਨੂੰ ਮੰਨਦੇ, ਤਾਂ ਉਹ ਕਹਿੰਦੇ ਕਿ ਬਾਕੀਆਂ ਦਾ ਮੈਨੂੰ ਨਹੀਂ ਪਤਾ, ਪਰ ਮੈਂ ਜ਼ਰੂਰ ਮੰਨਦਾ ਸੁਖਬੀਰ ਸਿੰਘ ਬਾਦਲ ਨੂੰ ਜੇ ਉਸ ਤਰੀਕੇ ਨਾਲ ਪ੍ਰਧਾਨ ਚੁਣਿਆ ਜਾਂਦਾ। ਪਰ ਇੱਥੇ ਆ ਕੇ ਹੁਣ ਉਹ ਇਸ ਭਰਤੀ ਪ੍ਰਕਿਰਿਆ ਤੋਂ ਨਾਖੁਸ਼ ਨਜ਼ਰ ਆ ਰਹੇ ਆ। ਇਹ ਐਡੀ ਵੱਡੀ ਬਗਾਵਤ, ਕਿਉਂਕਿ ਸਿਕੰਦਰ ਸਿੰਘ ਮਲੂਕਾ ਇੱਕ ਬੜੇ ਪੁਰਾਣੇ ਲੀਡਰ ਨੇ, ਪੰਥਕ ਪਰਿਵਾਰ ਰਿਹਾ ਔਰ ਕਾਫੀ ਦੇਰ ਤੋਂ ਅਕਾਲੀ ਦਲ ਦੇ ਵਿੱਚ। ਸਿਕੰਦਰ ਸਿੰਘ ਮਲੂਕਾ ਵੱਲੋਂ ਦਿੱਤੇ ਇਹਨਾਂ ਬਿਆਨਾਂ ਨੂੰ ਲੈ ਕੇ ਬਹੁਤ ਸਾਰੇ ਸਪੈਕਟਰਮਸ ਜਿਹੜੇ ਨੇ ਉਹ ਵਿਚਾਰੇ ਜਾ ਰਹੇ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਨੂੰ ਲੈ ਕੇ, ਕਿਉਂਕਿ ਅਠਾਈ ਤਰੀਕ ਦੀ ਜਿਹੜੀ ਬੈਠਕ ਹੈ ਉਹ ਨਿਰਧਾਰਤ ਹੈ। ਸਿੰਘ ਸਾਹਿਬ, ਪੰਜ ਸਿੰਘ ਸਾਹਿਬ ਇਕੱਠੇ ਹੋ ਰਹੇ ਨੇ ਔਰ ਇਸ ਇਕੱਤਰਤਾ ਦੇ ਵਿੱਚ ਬਹੁਤ ਕੁਝ ਵਿਚਾਰਿਆ ਜਾ ਸਕਦਾ ਹੈ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ One india Punjabi ਤੇ।